ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਪ੍ਰਿੰਸੀਪਲ ਦਿਨੇਸ਼ ਵਰਮਾ ਅਤੇ ਜ਼ੋਨਲ ਸਕੱਤਰ ਨਰਿੰਦਰ ਕੁਮਾਰ ਲੈਕਚਰਾਰ ਸਰੀਰਕ ਸਿੱਖਿਆ ਦੀ ਅਗਵਾਈ 'ਚ ਕਰਵਾਏ ਜਾ ਰਹੇ ਜ਼ੋਨ ਨੰਬਰ ਪੰਦਰਾਂ ਲੜਕੇ ਅਤੇ ਲੜਕੀਆਂ ਦੇ ਜ਼ੋਨਲ ਟੂਰਨਾਮੈਂਟ ਦੌਰਾਨ ਅੱਜ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ ਸ਼ਾਹਕੋਟ ਵਿਖੇ school incharge master Prince, madam Karanjit Kaur P T I ਅਤੇ ਸਮੂਹ ਸਕੂਲ ਸਟਾਫ ਦੀ ਦੇਖਰੇਖ ਹੇਠ ਲੜਕੀਆਂ ਦੇ ਕਬੱਡੀ ਦੇ ਫਾਈਨਲ ਮੁਕਾਬਲੇ ਸੰਪੰਨ ਹੋਏ। ਟੂਰਨਾਮੈਂਟ ਦੌਰਾਨ ਕਬੱਡੀ ਪੰਜਾਬ ਸਟਾਈਲ ਅਤੇ ਨੈਸ਼ਨਲ ਸਟਾਈਲ ਅੰਡਰ ਚੌਦਾਂ, ਸਤਾਰਾਂ, ਉੱਨੀ ਉਮਰ ਵਰਗ ਦੇ ਮੁਕਾਬਲੇ ਸਕੂਲ ਮੈਨੇਜਮੈਂਟ ਕਮੇਟੀ ਦੇ ਸਾਬਕਾ ਚੇਅਰਮੈਨ ਕਸ਼ਮੀਰ ਸਿੰਘ ਅਤੇ ਯੋਗੇਸ਼ ਅਗਰਵਾਲ, ਸੇਵਾ ਮੁਕਤ Chief Manager State Bank of India ਵੱਲੋਂ ਸਾਂਝੇ ਤੌਰ ਤੇ ਸ਼ੁਰੂ ਕਰਵਾਏ ਗਏ। ਇਸ ਮੌਕੇ ਉਹਨਾਂ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਵੱਖ-ਵੱਖ ਸਕੂਲਾਂ ਦੀਆਂ ਟੀਮਾਂ ਦੇ ਖਿਡਾਰੀਆਂ ਨੇ ਬੜੇ ਉਤਸ਼ਾਹ ਨਾਲ ਭਾਗ ਲਿਆ। ਅੰਤ ਵਿੱਚ ਜ਼ੋਨਲ ਸਕੱਤਰ ਲੈਕਚਰਾਰ ਨਰਿੰਦਰ ਕੁਮਾਰ ਨੇ ਜੇਤੂ ਟੀਮਾਂ ਨੂੰ ਵਧਾਈ ਦਿੱਤੀ ਅਤੇ ਕੋਟਲਾ ਸੂਰਜ ਮੱਲ ਸਕੂਲ ਦੇ ਸਮੂਹ ਸਟਾਫ ਦਾ ਸਹਿਯੋਗ ਕਰਨ ਲਈ ਧੰਨਵਾਦ ਕੀਤਾ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਜ਼ੋਨਲ ਟੂਰਨਾਮੈਂਟ ਦੋ ਹਜ਼ਾਰ ਪੱਚੀ ਛੱਬੀ ਜ਼ੋਨ ਨੰਬਰ ਪੰਦਰਾਂ, ਅੱਜ ਲੜਕੀਆਂ ਦੇ ਨੈਸ਼ਨਲ ਸਟਾਈਲ ਤੇ ਕਬੱਡੀ ਸਰਕਲ ਸਟਾਈਲ ਦੇ ਜਿਹੜੇ ਮੁਕਾਬਲੇ ਆ, ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ ਦੇ ਖੇਡ ਸਟੇਡੀਅਮ ਵਿੱਚ ਜਿਹੜੇ ਸੰਪੰਨ ਹੋਏ ਆ ਔਰ ਲਗਭਗ ਜਿਹੜਾ ਅ, ਵੱਖ-ਵੱਖ ਸਕੂਲਾਂ ਤੋਂ ਪੱਚੀ ਟੀਮਾਂ ਨੇ ਸਾਡੇ ਕੋਲ ਜਿਹੜਾ ਇੱਥੇ ਭਾਗ ਲਿਆ ਆ ਔਰ ਸਾਰੇ ਹੀ ਟੀਮ ਚ ਸਾਹਿਬਾਨ ਨੇ ਔਰ ਬੱਚਿਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਔਰ ਖੇਡ ਦੀ ਭਾਵਨਾ ਨੂੰ ਜਿਹੜਾ ਕਾਇਮ ਰੱਖਦੇ ਹੋਏ ਖੇਡਾਂ ਵਿੱਚ ਭਾਗ ਲਿਆ ਆ। ਤੇ ਮੈਂ ਅ, ਸਾਰੇ ਹੀ ਟੀਮ ਸਾਹਿਬਾਨ ਦਾ, ਅਫੀਸ਼ੀਅਲ ਸਾਹਿਬਾਨ ਦਾ ਔਰ ਖਿਡਾਰੀਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਬੱਚਿਆਂ ਨੂੰ ਉਹਨਾਂ ਦੀ ਜਿੱਤਾਂ ਲਈ ਵਧਾਈ ਵੀ ਭੇਂਟ ਕਰਦਾ ਤੇ ਅੱਗੋਂ ਜ਼ਿਲ੍ਹਾ ਲੈਵਲ ਤੇ ਅ, ਮੈਂ ਬੱਚਿਆਂ ਨੂੰ, ਖਿਡਾਰੀਆਂ ਨੂੰ ਇਹ ਅ, ਅ, ਆਸ਼ੀਰਵਾਦ ਦਿੰਦਾ ਕਿ ਤਿਆਰੀ ਆਪਣੀ ਕਰੋ। ਔਰ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ ਦੇ ਜਿਹੜੇ ਸਕੂਲ ਇੰਚਾਰਜ ਆ ਪ੍ਰਿੰਸ ਪ੍ਰਿੰਸ ਜੀ ਔਰ ਇਹਨਾਂ ਦੀ ਜਿਹੜੀ ਸਮੁੱਚੀ ਟੀਮ ਆ, ਸੋ ਇਹਨਾਂ ਦੇ ਜੇ ਸਹਿਯੋਗ ਲਈ ਜਿਹੜਾ ਬਹੁਤ ਬਹੁਤ ਸ਼ੁਕਰੀਆ। Thank you ਜੀ।